ਹਾਂਜੀ ਦੋਸਤੋ, ਜੋ ਇਹ ਗੱਡੀ ਤੁਸੀਂ ਭਾਰਤਮਾਲਾ ਤੇ ਦੇਖ ਰਹੇ ਹੋ, ਇਸ ਦੇ ਰਿਲੇਟਿਵ ਅੱਜ ਤਕਰੀਬਨ ਸਾਢੇ ਸੱਤ ਵਜੇ ਮੇਰੇ ਕੋਲੇ ਕਾਲ ਆਉਂਦੀ ਆ ਇਹਨਾਂ ਦੇ ਰਿਸ਼ਤੇਦਾਰਾਂ ਦੀ ਕਿ ਬਾਈ ਐਂ ਕਰਕੇ ਗੱਡੀ ਦਾ ਐਕਸੀਡੈਂਟ ਹੋਇਆ, ਉਹਦੀ ਅਸੀਂ ਵੀਡੀਓ ਦੇਖੀ ਆ, ਕੈਬਨ ਖਤਮ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਾਡੇ ਬੰਦੇ ਆ ਜਿਹੜੇ ਉਹ ਕਿਵੇਂ ਨੇ। ਸੋ ਮੌਕੇ ਤੇ ਮੈਂ ਗਰੁੱਪ ਖੋਲ੍ਹਿਆ, ਗਰੁੱਪ ਦੇ ਕੁਛ ਆਪਣੇ ਬੰਦੇ ਹਨ ਉੱਥੇ ਸੀਗੇ ਬਾਈ, ਤੇ ਉਹਨਾਂ ਨੂੰ ਪੁੱਛਿਆ, ਉਹ ਗੱਡੀ ਕੋਲੇ ਹੀ ਸੀ ਜਦੋਂ ਇਹ ਵੀਡੀਓ ਬਣਾ ਰਹੇ ਨੇ। ਪੀ ਬੀ ਤੇਰਾਂ ਬੀ ਆਰ ਬਿਆਸੀ ਪਚੱਤਰ ਨੰਬਰ ਆ। ਉਹਨਾਂ ਨੇ ਦੇਖਿਆ ਤੇ ਬੰਦੇ ਹਲੇ ਆ ਜਿਹੜੇ ਉਹ ਵਿੱਚ ਹੀ ਦਬੇ ਹੋਏ ਸੀ, ਤੇ ਸੁਣ ਕੇ ਬਹੁਤ ਹੀ ਅਫਸੋਸ ਹੋਇਆ ਮਨ ਨੂੰ ਕਿ ਇਸ ਵੀਰ ਦੇ ਬੱਚੇ ਨੇ ਜਿਹੜੇ ਉਹ ਹਲੇ ਨਿਆਣੇ ਨੇ, ਦੋਨਾਂ ਹੀ ਡਰਾਈਵਰ ਦੇ, ਕਿਉਂਕਿ ਮਾਲਕ ਆਪ ਹੀ ਚਲਾਉਂਦਾ ਸੀ, ਨਾਲ ਡਰਾਈਵਰ ਸੀ। ਉਹ ਡਰਾਈਵਰ ਦੇ ਬੱਚੇ ਵੀ ਹਲੇ ਬਾਈ ਛੋਟੇ ਨੇ, ਤਕਰੀਬਨ ਦੋ ਢਾਈ ਸਾਲ ਦੀ ਉਮਰ ਦੱਸੀ ਜਾ ਰਹੀ ਆ, ਤੇ ਆਪਦਾ ਵੀ ਇਹਦੇ ਜਿਹੜੇ ਬੱਚੇ ਆ ਉਹ ਬਹੁਤ ਛੋਟੀ ਉਮਰ ਦੇ ਨੇ, ਤਕਰੀਬਨ ਪੰਜ ਸਾਲ ਦੇ ਅੰਡਰ ਅੰਡਰ ਹੀ ਨੇ। ਸੋ ਭਰਾਵੋ, ਸਿਰ ਤੇ ਇਹਦੇ ਮਾਪਿਓ ਵੀ ਹੈ ਨਹੀਂ ਸੀ, ਉਹ ਪਹਿਲਾਂ ਗੁਜ਼ਰ ਚੁੱਕੇ ਹੋਏ ਨੇ। ਸੋ ਵੀਰ ਮੇਰੇ, ਬਹੁਤ ਹੀ ਮੰਦਭਾਗੀ ਘਟਨਾ ਅੱਜ ਜਿਹੜੀ ਭਾਰਤਮਾਲਾ ਤੇ ਹੋਈ ਆ, ਬਹੁਤ ਅਫਸੋਸ ਹੋਇਆ ਸੁਣ ਕੇ। ਪਰ ਮੈਂ ਆਪਣੇ ਭਰਾਵਾਂ ਨੂੰ ਇੱਕ ਗੁਜ਼ਾਰਿਸ਼ ਕਰਦਾ ਕਿ ਅੱਸੀ ਪਰਸੈਂਟ ਮੈਨੂੰ ਇਸ ਗੱਡੀ ਦੇ ਚਾਂਸ ਆ ਜਿਹੜੇ ਐਕਸੀਡੈਂਟ ਹੋਣ ਦੇ, ਇਹਦੇ ਕਰੂਜ਼ ਸਿਸਟਮ ਕਰਕੇ ਲੱਗਦੇ ਆ, ਜੋ ਇੰਨਾ ਵੱਡਾ ਖਤਰਨਾਕ ਹਾਦਸਾ ਹੋਇਆ, ਕਿਉਂਕਿ ਅਕਸਰ ਹੀ ਭਾਰਤਮਾਲਾ ਤੇ ਗੱਡੀਆਂ ਸੈਂਟਰ ਦੇ ਵਿੱਚ ਚਲੀਆਂ ਜਾਂਦੀਆਂ ਨੇ, ਡਿਵਾਈਡਰ ਜਿਹੜਾ ਬਣਾਇਆ ਹੋਇਆ ਉਹਨੂੰ ਤੋੜ ਕੇ, ਗਾਡਰਾਂ ਨੂੰ ਤੋੜ ਕੇ ਅਕਸਰ ਗੱਡੀਆਂ ਅੰਦਰ ਚਲੀਆਂ ਜਾਂਦੀਆਂ ਨੇ, ਪਰ ਕਦੇ ਇੰਨਾ ਤਕੜਾ ਨੁਕਸਾਨ ਨਹੀਂ ਹੋਇਆ ਬਾਈ, ਕਦੇ ਕਿਸੇ ਦੀ ਜਾਨ ਨਹੀਂ ਗਈ। ਥੋੜ੍ਹਾ ਬਹੁਤ ਨੁਕਸਾਨ ਹੁੰਦਾ ਵੀਰੇ, ਟਾਇਰ ਟੂਰ ਪਾੜ ਕੇ ਗੱਡੀਆਂ ਖੜ੍ਹ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਇਸ ਗੱਡੀ ਦਾ ਕਰੂਜ਼ ਲੱਗਿਆ ਹੋਇਆ ਸੀ, ਕਰੂਜ਼ ਲੱਗਿਆ ਹੋਣ ਕਰਕੇ ਗੱਡੀ ਅਨਕੰਟਰੋਲ ਹੋਈ ਤੇ ਬਾਵਜੂਦ ਵੀ ਨਹੀਂ ਗੱਡੀ ਰੁਕੀ। ਗੱਡੀ ਤੁਸੀਂ ਦੇਖ ਸਕਦੇ ਹੋ ਪੂਰੀ ਪਰਲੇ ਪਾਸੇ ਜਾ ਕੇ ਰੁਕੀ ਆ, ਉਹ ਵੀ ਜਦੋਂ ਰਾੜਾਂ ਨੇ ਪੂਰਾ ਕੈਬਨ ਕੂਬਨ ਪੱਟ ਕੇ ਪਰੇ ਮਾਰਿਆ ਤੇ ਬੰਦੇ ਆ ਜਿਹੜੇ ਵਿੱਚ ਦੱਬ ਲਏ। ਸੋ ਭਰਾਵੋ, ਨਾ ਤਾਂ ਆਪਣੇ ਸਿਸਟਮ ਆ ਵੀਰੇ ਕਰੂਜ਼ ਵਾਲਾ ਬਣਿਆ ਹੋਇਆ ਇੱਥੇ ਸੜਕਾਂ, ਨਾ ਉੱਦਾਂ ਦੀਆਂ ਸੜਕਾਂ ਨੇ, ਨਾ ਹੀ ਆਪਣੇ ਲੋਕ ਉੱਦਾਂ ਦੀ ਡਰਾਈਵ ਕਰਦੇ ਨੇ ਕਿ ਕਰੂਜ਼ ਸਿਸਟਮ ਆਪਣਾ ਜਿਹੜਾ ਉਹ ਕੰਮ ਕਰ ਸਕੇ। ਸੋ ਮੇਰੇ ਹਿਸਾਬ ਨਾਲ ਕਰੂਜ਼ ਸਿਸਟਮ ਆ ਬਾਈ ਉਹ ਆਪਣੇ ਨਹੀਂ ਲਾ ਕੇ ਰੱਖਣਾ ਚਾਹੀਦਾ। ਚਲੋ ਕੰਪਨੀਆਂ ਨੇ ਦੇਤਾ, ਉਹਨਾਂ ਦਾ ਆਪਦਾ ਸਿਸਟਮ ਹੈ, ਹਨਾ, ਪਰ ਭਰਾ ਮੇਰੇ ਇਹਦਾ ਨਾ ਯੂਜ਼ ਕਰਿਆ ਕਰੋ।